ਜਦੋਂ ਵੀ ਹਲਵਾਹਕ ਆਪਣੇ ਸੰਘਰਸ਼ ਨੂੰ ਬਹੁਤ ਚਰਮ ਤੇ ਲੈ ਕੇ ਜਾਂਦੇ ਆ, ਤੀਖਣ ਕਰਦੇ ਆ, ਤਾਂ ਅਕਸਰ ਦੋ ਕੱਕਿਆਂ ਦਾ ਜ਼ਿਕਰ ਉੱਥੇ ਜ਼ਰੂਰ ਹੁੰਦਾ ਹੈ। ਇੱਕ ਕੱਕਾ ਕਿਸਾਨੀ, ਦੂਜਾ ਕੱਕਾ ਕਾਰਪੋਰੇਟ। ਹਾਲਾਂਕਿ ਕਾਰਪੋਰੇਟ ਵਿਰੋਧੀ ਮੁਹਾਵਰਾ ਜਿਹੜਾ ਉਹ ਅਕਸਰ ਕਾਮਰੇਡ ਜ਼ਿਆਦਾ ਇਸਤੇਮਾਲ ਕਰਿਆ ਕਰਦੇ ਸੀ, ਪਰ ਅੱਜ ਕੱਲ੍ਹ ਰਾਈਟਿਸਟ ਜ਼ੁਬਾਨਾਂ ਤੇ ਵੀ ਇਹ ਸਹਿਜੇ ਹੀ ਚੜਿਆ ਹੋਇਆ ਹੈ। ਵੈਸੇ ਜੇ ਤੁਸੀਂ ਦੇਖੋਗੇ, ਇਸ ਵੇਲੇ ਜੋ ਚੱਲ ਰਿਹਾ ਹੈ, 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਆ ਜਾਂਦੀ ਹੈ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਮੇਰੀਆਂ ਦੁਆਵਾਂ ਨੇ ਕਿ ਉਹ ਸਿਹਤਯਾਬ ਰਹਿਣ। ਪੰਧੇਰ ਸਾਹਿਬ ਜਥਿਆਂ ਦੀ ਜਦੋਜਹਿਦ ਤੋਂ ਬਾਅਦ ਵੀ ਦਿੱਲੀ ਲੈ ਕੇ ਜਾਣੇ ਆ, ਹੁਣ ਇੱਧਰ ਪੰਜਾਬ ਵੱਲ ਵਾਪਸ ਆ ਗਏ ਨੇ। ਐਸਕੇਐਮ ਵਾਲੇ ਮੌਜੂਦਾ ਸਮੇਂ 'ਚ ਜਦੋਂ ਅਸੀਂ ਵੀਡੀਓ ਰਿਕਾਰਡ ਕਰ ਰਹੇ ਹਾਂ ਤੇ ਜਦੋਂ ਤੱਕ ਤੁਹਾਡੇ ਤੱਕ ਪਹੁੰਚੇਗੀ, ਉਦੋਂ ਤੱਕ ਵੀ ਸੰਭਾਵਨਾ ਇਸ ਗੱਲ ਦੀ ਬਣੀ ਰਹੇਗੀ ਕਿ ਉਹ ਐਸਕੇਐਮ ਵਾਲੇ ਉਹ ਇੱਧਰ ਆ ਕੇ ਰਾਜ਼ੀ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਹੋਣਾ ਬਹੁਤ ਜ਼ਰੂਰੀ ਹੈ। ਪੰਜਾਬ ਬੰਦ ਦੀ ਕਾਲ ਆ ਜਾਂਦੀ ਹੈ, ਮਤਲਬ ਸਵਾਲ ਪੰਧੇਰ ਹੋਰਾਂ ਦੀ ਪਹੁੰਚ ਤੇ ਰਹਿਣਗੇ, ਰਣਨੀਤਿਕ ਪਹੁੰਚ ਤੇ ਰਹਿਣਗੇ। ਮਰਨ ਵਰਤ, ਜਥਿਆਂ ਦੀ ਜਦੋਜਹਿਦ, ਉਸ ਤੋਂ ਬਾਅਦ ਵਾਪਸ ਪੰਜਾਬ ਚ ਆ ਜਾਣਾ, ਏਕੇ ਵਾਸਤੇ ਯਤਨ ਹੋਣੇ ਤੇ ਉਹ ਤੋਂ ਬਾਅਦ ਇਹ ਗੱਲ ਦਾ ਉੱਡ ਜਾਣਾ ਕਿ ਪਟਿਆਲੇ 'ਚ ਜਦੋਂ ਮੀਟਿੰਗ ਹੋਈ ਤੇ ਡੱਲੇਵਾਲ ਗਰੁੱਪ ਦਾ ਉੱਥੇ ਕੋਈ ਨੁਮਾਇੰਦਾ ਹੀ ਹੈ ਨਹੀਂ ਸੀਗਾ, ਇਹ ਬਹੁਤ ਵੱਡੇ ਸਵਾਲ ਨੇ। ਖੈਰ, ਜਦੋਂ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ ਸਾਹਿਬ, ਤਾਂ ਉਸ ਵੇਲੇ ਇਹਨਾਂ ਮੁਹਾਵਰਿਆਂ 'ਚੋਂ ਇੱਕ ਚੀਜ਼ ਜਿਹੜੀ ਆ ਅਕਸਰ ਤੁਸੀਂ ਦੇਖੀ ਹੋਣੀ ਆ, ਨਿਕਲਦੀ ਆ ਕਿ ਜੀ ਕਿਸਾਨਾਂ ਦਾ ਕਰਜ਼ਾ ਮਾਫ ਕਰੋ, ਕਾਰਪੋਰੇਟ ਦਾ ਇੰਨਾ ਕਰਜ਼ਾ ਮਾਫ ਕਰ ਦਿੱਤਾ। ਅਕਸਰ ਤੁਸੀਂ ਸੁਣਿਆ ਹੋਣਾ, ਇੱਕ ਫਿਗਰ ਦਿੱਤਾ ਜਾਂਦਾ, ਪਹਿਲਾਂ ਉਹ 9 ਲੱਖ ਕਰੋੜ ਹੁੰਦਾ ਸੀ, ਅੱਜ ਕੱਲ੍ਹ ਉਹ 11 ਲੱਖ ਕਰੋੜ ਆ। ਦਰਅਸਲ ਉਹ ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ ਗਿਆ ਕਰਜ਼ਾ ਨਹੀਂ ਹੈ, ਉਹ NPA ਹੁੰਦਾ ਹੈ, ਨਾਨ ਪਰਫਾਰਮਿੰਗ ਐਸੈਟ। ਤੇ ਸਾਨੂੰ ਇਸ ਗੱਲ ਦਾ ਮਾਣ ਵੀ ਰਹੇਗਾ ਕਿ ਅਸੀਂ ਲੰਬੇ ਸਮੇਂ ਤੋਂ, ਮਤਲਬ ਕਿ ਜਦੋਂ ਸ਼ਾਇਦ ਇਹਨਾਂ ਸ਼ਬਦਾਂ ਦੀ ਕਹਿ ਲਓ ਕਿ ਇੰਨੀ ਜ਼ਿਆਦਾ ਆਪਾਂ ਨੂੰ ਸਮਝ ਨਹੀਂ ਸੀਗੀ, ਤਾਂ ਅਸੀਂ ਇਹਨਾਂ ਤੇ ਗੱਲ ਕਰਨੀ ਜਾਂ ਸਮਝਣਾ ਇਹਨਾਂ ਨੂੰ ਸਟਾਰਟ ਕੀਤਾ ਸੀਗਾ ਕਈ ਸਾਲ ਪਹਿਲਾਂ, ਮੀਡੀਆ 'ਚ ਹੀ ਰਹਿੰਦੇ ਹਨ। ਖੈਰ ਚਲੋ, ਇਹ ਕੋਈ ਅਹਿਸਾਨ ਨਹੀਂ ਹੈ, ਅਸੀਂ ਕੰਮ ਕਰਦੇ ਹਾਂ ਲੋਕਾਂ ਵਾਸਤੇ, ਤਾਂ ਸਿੱਖਣਾ ਸਿਖਾਉਣਾ ਇਸ ਕੰਮ ਦਾ ਸਿਲਸਿਲਾ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਨਾਨ ਪਰਫਾਰਮਿੰਗ ਐਸੈਟ, ਕਿ ਇੱਕ ਕੋਈ ਲੈ ਲਿਆ ਲੋਨ, ਤਾਂ ਉਸ ਬੰਦੇ ਨੇ ਇੱਕ ਦੋ ਕਿਸ਼ਤਾਂ ਨਹੀਂ ਦਿੱਤੀਆਂ, ਨਾ ਪ੍ਰਿੰਸੀਪਲ ਅਮਾਉਂਟ ਮੁੜ ਰਿਹਾ ਹੈ, ਨਾ ਵਿਆਜ ਮੁੜ ਰਿਹਾ ਹੈ, ਉਹ ਚੱਕ ਕੇ ਨਾਨ ਪਰਫਾਰਮਿੰਗ ਐਸੈਟ ਦੇ ਵਿੱਚ ਪਾ ਦਿੰਦੇ ਨੇ, NPA ਹੋ ਜਾਂਦਾ ਹੈ। ਤਾਂ ਜਦੋਂ ਲੈਜ਼ਰ ਖੁੱਲ੍ਹਦਾ, ਖਾਤਾ ਖੁੱਲ੍ਹਦਾ, ਜਿਹੜੇ ਇਸ ਤਰ੍ਹਾਂ ਦੇ ਖਾਤੇ ਹੁੰਦੇ ਆ ਕਿ ਬੈਂਕ ਖਾਤੇ ਜਿਹੜੇ ਆ ਉਹ ਠੀਕ ਠਾਕ ਰਹਿਣ, ਉਹਨਾਂ ਦੀ ਸਿਹਤ ਠੀਕ ਰਹੇ, ਤਾਂ ਉਹ ਚੀਜ਼ਾਂ ਜਿਹੜੀਆਂ ਇੱਕ ਵਾਰੀ ਉਸ ਖਾਤੇ ਚੋਂ ਹਟਾ ਦਿੱਤੀਆਂ ਜਾਂਦੀਆਂ NPA ਕਰਾਰ ਦੇ ਕੇ, ਤਾਂ ਕਿ ਹਿਸਾਬ ਕਿਤਾਬ 'ਚ ਬੈਂਕ ਜਿਹੜੇ ਆ ਬੇਹੱਦ ਆਪਣਾ ਜਿਹੜਾ ਉਹਨਾਂ ਦਾ ਗ੍ਰਾਫ ਕਹਿ ਲਓ ਜਾਂ ਜਿਵੇਂ ਅੱਜ ਕੱਲ੍ਹ ਸ਼ੇਅਰ ਬਾਜ਼ਾਰ 'ਚ ਵੈਲਿਊ ਹੁੰਦੀ ਹੈ, ਕਿ ਉਹ ਗਵਾ ਨਾ ਬਹਿਣ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਸ ਪੈਸੇ ਤੇ ਕਾਂਟਾ ਵੱਜ ਗਿਆ। ਇਹ ਕਿਸਾਨ ਆਗੂ ਜਾਂ ਸਾਡੇ ਬੁੱਧੀਜੀਵੀ ਤੇ ਪੋਲੀਟੀਸ਼ੀਅਨ ਇਹ ਅਸਲ ਦੇ ਵਿੱਚ ਗੱਲ ਪੂਰੀ ਨਹੀਂ ਦੱਸਦੇ, ਜਦ ਕਿ ਇਹ ਵੀ ਹਕੀਕਤ ਆ ਕਿ ਇਹ ਪੈਸਾ ਬਹੁਤ ਸਾਰੇ ਬੰਦਿਆਂ ਤੋਂ ਵਸੂਲ ਨਹੀਂ ਕੀਤਾ ਜਾਂਦਾ। ਦੋਵੇਂ ਸੱਚ ਹੈ। ਸਾਡਾ ਫਰਜ਼ ਇਹੋ ਆ, ਮੀਡੀਆ ਦਾ ਫਰਜ਼ ਹੀ ਇਹੋ ਆ ਕਿ ਦੋਵੇਂ ਪੱਖ, ਦੋਵੇਂ ਹੀ ਸੱਚ ਦੁਨੀਆ ਦੇ ਸਾਹਮਣੇ ਰੱਖੋ। ਦੁਨੀਆ ਨੂੰ ਜੱਜਮੈਂਟਲ ਹੋਣ ਦਿਓ ਯਾਰ। ਸਾਡਾ ਅੱਜ ਕੱਲ੍ਹ ਕੀ ਹੈ ਕਿ ਲੀਕ ਤੋਂ ਇੱਕ ਇੱਧਰ ਆ, ਇੱਕ ਉੱਧਰ ਆ, ਬਸ ਨੂਰਾ ਕਸ਼ਤੀ ਜਿੱਥੇ ਚੱਲ ਰਹੀ ਆ, ਉੱਥੇ ਇਹ ਰੱਸਾਕਸ਼ੀ ਚੱਲਦੀ ਹੈ। ਖੈਰ, ਇੱਕ ਤੇ NPA ਵਾਲਾ ਸਿਸਟਮ ਆਪਾਂ ਦੇਖਿਆ। ਤੁਹਾਨੂੰ ਯਾਦ ਹੋਣਾ ਹੈ, ਕੁਝ ਸਮਾਂ ਪਹਿਲਾਂ ਬਹੁਤ ਰੌਲਾ ਪੈ ਗਿਆ ਸੀਗਾ ਕਿ ਬਈ ਜਿਹੜੇ ਕਿਸਾਨ ਡਿਫਾਲਟਰ ਹੋ ਗਏ, ਉਹਨਾਂ ਦੀਆਂ ਫੋਟੋਆਂ ਲਾਈਆਂ ਜਾਣ, ਮਤਲਬ ਕਿ ਰੱਜ ਕੇ ਉਹਨਾਂ ਦਾ ਜਲੂਸ ਕੱਢਿਆ ਜਾਵੇ। ਬੈਂਕਾਂ ਨੇ ਲਾਉਣੀਆਂ ਵੀ ਸ਼ੁਰੂ ਕਰ ਦਿੱਤੀਆਂ ਸੀ। ਵਿਰੋਧ ਹੋਇਆ ਕਿ ਯਾਰ, ਜੇ ਕਿਸੇ ਦੇ ਘਰ ਕੋਈ ਫੌਤਗੀ ਹੋ ਗਈ ਆ, ਮੌਤ ਹੋ ਗਈ ਆ, ਉਹ ਬੰਦਾ ਡਿਫਾਲਟ ਕਰ ਗਿਆ ਹੈ, ਤਾਂ ਤੁਸੀਂ ਉਹਨੂੰ ਹੋਰ ਦਰਦ ਦਿਓਗੇ? ਤਾਂ ਉਦੋਂ ਬਹੁਤ ਜ਼ਿਆਦਾ ਮੁਖਾਲਫਤ ਹੋਈ ਸਾਹਿਬ ਇਸ ਚੀਜ਼ ਦੀ। ਪਰ ਅੱਜ ਦੀ ਤਰੀਕ ਦੇ ਵਿੱਚ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਜਿਹੜੀ ਪਿਛਲੇ ਦਿਨੀ RTI ਦੇ ਰਾਹੀਂ ਪਤਾ ਲੱਗੀ ਆ, ਉਹ ਹੈ ਵਿਲਫੁਲ ਡਿਫਾਲਟਰ। ਇਹਦੇ ਤੇ ਚਰਚਾ ਬਹੁਤ ਘੱਟ ਹੁੰਦੀ ਹੈ ਸਾਹਿਬ। ਕਿਉਂ ਘੱਟ ਹੁੰਦੀ, ਉਹ ਵੀ ਦੱਸ ਦੂੰਗਾ। ਦਰਅਸਲ ਕੀ ਵਿਲਫੁਲ ਡਿਫਾਲਟਰ, ਇਹ ਸ਼ਬਦ ਜਿਹੜੇ ਆ, ਕਹਿ ਲਓ ਆਰਥਿਕ ਜਗਤ ਚੋਂ ਜਿਹੜੇ ਆਉਂਦੇ ਆ, ਸਾਨੂੰ ਕਈ ਵਾਰ ਨਾ ਇਹ ਇੱਕ ਦਵੰਦ ਚ ਪਾ ਜਾਂਦੇ ਆ, ਦੁਵਿਧਾ ਚ ਪਾ ਜਾਂਦੇ ਆ, ਜਾਂ ਬੇਸਮਝੀ ਦੇ ਵਿੱਚ ਅਸੀਂ ਕਹਿੰਦੇ ਆ ਕਿ ਛੱਡੋ ਖਹਿੜਾ। ਹੁੰਦੇ ਕੋਈ ਜ਼ਿਆਦਾ ਔਖੇ ਨਹੀਂ ਹੈ। ਵਿਲਫੁਲ ਡਿਫਾਲਟਰ ਮਤਲਬ ਕਿ ਜੇ ਇਹਨੂੰ ਪੰਜਾਬੀ 'ਚ ਸਮਝਣਾ ਹੋਵੇ, ਸਾਡਾ ਮੀਡੀਆ ਵੀ ਰੋਲ ਘਚੋਲਾ ਜਿਹਾ ਪਾ ਕੇ ਇਧਰੋਂ ਉਧਰੋਂ ਨਿਕਲ ਜਾਂਦਾ। ਦਰਅਸਲ ਕੀ ਹੈ, ਵਿਲਫੁਲ ਡਿਫਾਲਟਰ ਦਾ ਮਤਲਬ ਇਹ ਹੈ ਕਿ ਮੈਂ ਬਹੁਤ ਵੱਡਾ ਲੋਨ ਚੁੱਕ ਲਿਆ। ਚੁੱਕਿਆ ਮੈਂ ਇਸ ਵਾਸਤੇ ਆ ਕਿ ਮੈਂ ਇੱਕ ਕੰਪਨੀ ਚਲਾ ਰਿਹਾ ਜੀ, ਮੈਂ ਆਪਣਾ ਬਿਜ਼ਨਸ ਵਧਾਉਣਾ ਵਗੈਰਾ ਵਗੈਰਾ ਕਹਿ ਕੇ। ਇਹ 25 ਲੱਖ ਤੋਂ ਉੱਤੇ ਦਾ ਹੋਣਾ ਚਾਹੀਦਾ, ਮਿਨੀਮਮ 25 ਲੱਖ। ਅੱਛਾ, ਸਾਰਾ ਕੰਮ ਕਾਰ ਠੀਕ ਆ, ਮਤਲਬ ਕਿ ਸਭ ਕੁਝ ਓਕੇ ਆ, ਫੁੱਲ ਰਿਪੋਰਟਾਂ ਓਕੇ, ਗਾਣਾ ਨਾ ਜਿਵੇਂ ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ, ਤਾਂ ਮਤਲਬ ਕਿ ਫੁੱਲ ਰਿਪੋਰਟਾਂ ਨੇ ਓਕੇ, ਪਰ ਬਾਵਜੂਦ ਇਸ ਦੇ ਉਹ ਬੰਦਾ ਜਾਂ ਕਹਿ ਲਓ ਮੈਂ ਜਿਸ ਨੇ ਇੱਕ ਮੰਤਵ ਵਾਸਤੇ ਕਰਜ਼ਾ ਲਿਆ, ਤਾਂ ਮੈਂ ਉਹ ਫੰਡ ਵੀ ਡਾਇਵਰਟ ਕਰ ਰਿਹਾ, ਤਾਂ ਮੈਂ ਉਹ ਜਿਹੜਾ ਕਰਜ਼ਾ ਮੋੜਨਾ ਹੈ, ਮੈਂ ਉਸ ਕਰਜ਼ੇ ਨੂੰ ਵੀ ਜਾਣਬੁੱਝ ਕੇ ਨਹੀਂ ਮੋੜ ਰਿਹਾ, ਜਦ ਕਿ ਮੋੜਨ ਦੀ ਮੇਰੀ ਹੈਸੀਅਤ ਹੈ। ਉਸ ਨੂੰ ਕਹਿੰਦੇ ਨੇ ਵਿਲਫੁਲ ਡਿਫਾਲਟਰ। ਸਭ ਇਹਦੇ 'ਚ ਕੀ ਹੋਇਆ ਕਿ ਜੋ RTI ਨਿਕਲ ਕੇ ਆਈ ਆ, ਉਹਦੇ 'ਚ ਇਹਨਾਂ ਨੇ ਜੋ ਨੰਬਰ ਦੱਸੇ ਆ, ਜੋ ਫਿਗਰ ਦੱਸੇ ਆ, ਉਹ ਹੈਰਾਨ ਕੁੰਨ ਕਰਨ ਵਾਲੇ ਆ। 2154 ਸੀਗੇ ਮਾਰਚ 2020 ਤੋਂ ਲੈ ਕੇ ਅੱਜ ਜੇ ਤੁਸੀਂ ਮਾਰਚ 24 ਦਾ ਅੰਕੜਾ ਲਓਗੇ, ਯਾਨੀ ਇਹਨਾਂ 4 ਸਾਲਾਂ 'ਚ 2154 ਸੀਗੇ ਵਿਲਫੁਲ ਡਿਫਾਲਟਰ, ਉਹ ਵੱਧ ਕੇ ਹੋ ਜਾਂਦੇ ਆ ਜੀ 2664। ਯਾਨੀ ਇਹ ਰਿਜ਼ਰਵ ਬੈਂਕ ਆਫ ਇੰਡੀਆ ਦਾ ਹੀ ਇੱਕ ਡਾਟਾ ਹੈ ਸਾਹਿਬ। ਤੇ ਜੇ ਤੁਸੀਂ ਇਹਦੇ 'ਚ ਅਮਾਉਂਟ ਦੇਖੋਗੇ ਕਿ ਜਿਹੜੀ ਅਮਾਉਂਟ ਇਹਨਾਂ ਨੇ ਦੱਬੀ ਹੋਈ ਆ ਵੱਡੇ ਵੱਡੇ ਢਿੱਡਾਂ ਵਾਲਿਆਂ ਨੇ, ਇਹ ਅਮਾਉਂਟ 31/3/2020 ਤੱਕ ਜੋ 2154 ਵਿਲਫੁਲ ਡਿਫਾਲਟਰ ਸੀਗੇ ਉਹਨਾਂ ਵੱਲ ਸੀ 1,52,860 ਕਰੋੜ। ਪਰ ਜੇ ਮੋਦੀ ਸਾਹਿਬ ਦਾ ਜੋ ਅੰਮ੍ਰਿਤ ਕਾਲ ਚੱਲ ਰਿਹਾ, ਜੇ ਇਹਦੇ ਵਿੱਚ ਅੱਗੇ ਗੱਲ ਕਰੀਏ ਤਾਂ ਇਹ 31/3/2024 ਤੱਕ ਜਿਹੜੇ ਡਿਫਾਲਟਰ ਆਪਾਂ ਇੱਥੇ ਗਿਣੇ ਆ 2154, ਜਿਹੜੇ 2664 ਹੋ ਜਾਂਦੇ ਆ, ਇਹਨਾਂ ਵੱਲ ਜਿਹੜੀ ਅਮਾਉਂਟ ਆਪਾਂ ਦੇਖੀ ਆ 20 ਚ 1,52,860 ਕਰੋੜ, ਉਹ ਵੱਧ ਕੇ ਹੋ ਜਾਂਦੀ ਆ 1,96,441 ਕਰੋੜ ਸਾਹਿਬ। ਤਾਂ ਤੁਸੀਂ 4 ਸਾਲਾਂ ਦੇ ਵਿੱਚ ਹੀ ਲਾ ਲਓ ਕਿ ਲਗਭਗ ਮੋਟੇ ਤੌਰ ਤੇ ਲਾਈਏ ਆਪਾਂ ਤੇ ਤਕਰੀਬਨ ਤਕਰੀਬਨ 40-45 ਹਜ਼ਾਰ ਕਰੋੜ ਦਾ ਇਜ਼ਾਫਾ ਹੋ ਜਾਂਦਾ ਇਸ ਰਕਮ 'ਚ। ਸਾਲ ਦਰ ਸਾਲ ਆਪਾਂ ਅੰਕੜਾ ਛੱਡ ਦਿੰਦੇ ਹਾਂ। ਪਰ ਕਮਾਲ ਦੀ ਗੱਲ ਸਾਹਿਬ ਇਹ ਆ ਕਿ ਵਿਲਫੁਲ ਡਿਫਾਲਟਰਾਂ ਦੀ ਜੇ ਸੂਚੀ ਵੱਲ ਝਾਕੀਏ, ਕਾਫੀ ਪੰਨੇ RTI ਦੇ, ਕੁਝ ਅਖਬਾਰਾਂ ਨੇ ਵੀ ਇਹ RTI ਜਿਹੜੀ ਆ ਉਹ ਛਾਪੀ ਹੈ। ਸਭ ਤੋਂ ਵੱਡਾ ਵਿਲਫੁਲ ਡਿਫਾਲਟਰ ਕੌਣ ਹੈ ਇਸ ਮੁਲਕ ਦੇ ਵਿੱਚ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਗੀਤਾਂਜਲੀ ਜੇਮਸ ਲਿਮਟਿਡ ਕੰਪਨੀ, ਇਹ ਕੌਣ ਹੈ? ਮੇਹੁਲ ਚੌਕਸੀ। ਮੇਹੁਲ ਚੌਕਸੀ, ਉਹ ਮੇਹੁਲ ਚੌਕਸੀ ਜਿਸ ਨੇ ਰੱਜ ਕੇ ਚੂਨਾ ਲਾਇਆ ਹੈ। ਔਰ ਇੱਕ ਸੰਮੇਲਨ ਦੇ ਵਿੱਚ ਇਸੇ ਮੇਹੁਲ ਚੌਕਸੀ ਨੂੰ ਨਰਿੰਦਰ ਮੋਦੀ ਜੀ ਮੇਹੁਲ ਭਾਈ ਕਹਿ ਕੇ ਸੰਬੋਧਨ ਕਰ ਰਹੇ ਸੀ। ਸਰ, ਯਾਰ ਦੋਸਤ ਜ਼ਿੰਦਗੀ 'ਚ ਹਜ਼ਾਰਾਂ ਮਿਲਦੇ ਨੇ, ਪੱਕੇ ਯਾਰ ਉਹਨਾਂ ਚੋਂ ਕੁਝ ਕੁ ਰਹਿ ਜਾਂਦੇ ਆ। ਉਹਨਾਂ ਕੁਝ ਕੁ ਚੋਂ ਇੱਕਾ ਦੁੱਕਾ ਨੂੰ ਭਰਾ ਬਣਾਉਂਦੇ ਆਪਾਂ ਜ਼ਿੰਦਗੀ ਪੂਰੀ 'ਚ। ਮਤਲਬ ਥੋੜ੍ਹਿਆਂ ਨੂੰ, ਕਰੀਮ ਜਿਹੜੀ ਹੁੰਦੀ ਹੈ ਨਾ ਯਾਰੀ ਦੀ, ਉਹਨਾਂ ਨੂੰ ਕਹਿੰਦੇ ਭਰਾ। ਇੱਥੇ ਮੇਹੁਲ ਚੌਕਸੀ ਨੂੰ ਨਰਿੰਦਰ ਮੋਦੀ ਭਰਾ ਕਹਿ ਕੇ ਸੰਬੋਧਨ ਕਰ ਰਹੇ ਆ, ਤੇ ਉਹੀ ਇਸ ਦੇਸ਼ ਦੇ ਸਭ ਤੋਂ ਵੱਡੇ ਵਿਲਫੁਲ ਡਿਫਾਲਟਰ ਹੈ। 8516 ਕਰੋੜ, ਯਾਨੀ 8,500 ਕਰੋੜ ਤੋਂ ਵੱਧ ਦੀ ਰਕਮ ਬੈਂਕਾਂ ਤੋਂ ਲੈ ਕੇ ਜਾਣ ਬੁੱਝ ਕੇ ਉਹ ਅਦਾ ਨਹੀਂ ਕਰ ਰਹੇ ਸਾਹਿਬ। ਮੇਹੁਲ ਚੌਕਸੀ, ਠੀਕ ਹੈ ਨਾ ਜੀ, ਮੇਹੁਲ ਬਾਈ। ਇਸ ਤੋਂ ਅੱਗੇ ABG shipyard limited 4684 crore. ਸਭ ਇਹਦਾ ਵੀ ਬੈਕਗ੍ਰਾਉਂਡ ਜੇ ਤੁਸੀਂ ਦੇਖੋਗੇ, ਪਿਛੋਕੜ ਦੇਖੋਗੇ ਜਾਂ ਰੂਟਸ ਦੇਖੋਗੇ, ਇਹ ਵੀ ਗੁਜਰਾਤ ਨਾਲ ਜੁੜਦੇ ਆ ਜਾ ਕੇ। ਸੋ ਇਹ ਮਾਮਲਾ ABG shipyard limited ਦਾ ਹੈ ਜਿਹੜਾ, ਉਹ 4684 ਕਰੋੜ ਦਾ ਹੈ। ਫਿਰ ਇਸ ਤੋਂ ਇਲਾਵਾ ਜੇ ਐਰਾ ਇਨਫਰਾ ਇੰਜੀਨੀਅਰਿੰਗ ਦੇਖੋਗੇ, ਇਹ ਆ ਜਾਂਦੇ ਆ। ਇਸ ਤੋਂ ਇਲਾਵਾ ਰੋਟੋਮੈਕ, ਰੋਟੋਮੈਕ ਪਿੰਨ ਬੜੇ ਆਪਾਂ ਘਸਾਏ ਹੋਣੇ ਆ ਪੜ੍ਹਾਈ ਲਿਖਾਈ 'ਚ ਕਿ ਰੋਟੋਮੈਕਸ ਲਿਖੋ ਲਵਾ ਲਵ, ਕੁਛ ਐਸਾ ਇੱਕ ਸਲੋਗਨ ਵੀ ਦਿੱਤਾ ਜਾਂਦਾ ਸੀਗਾ। ਤਾਂ ਰੋਟੋਮੈਕ ਵਾਲੇ ਵੀ ਜਿਹੜੇ ਆ 2894 ਕਰੋੜ ਦੱਬ ਕੇ ਬੈਠੇ ਆ। ਇਸ ਦੇਸ਼ ਦੀ ਇਹ ਤਰਾਸਦੀ ਹੈ ਸਾਹਿਬ ਕਿ ਬੈਂਕ ਲਗਾਤਾਰ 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 ਹੇਠਾਂ ਨੂੰ ਜਾ ਰਹੇ ਆ। ਸਰ, ਲੋਕਾਂ ਦੀ ਸੇਵਿੰਗ ਦਾ ਪੈਸਾ ਜਾ ਰਿਹਾ ਹੈ, ਬੈਂਕਾਂ 'ਚ ਸੇਵਿੰਗ ਘਟ ਰਹੀ ਹੈ, ਬੈਂਕਾਂ 'ਚ ਪੈਸਾ ਘੱਟ ਆ ਰਿਹਾ ਹੈ, ਲੋਨ ਵੀ ਅਗਾਂਹ ਘਟ ਰਹੇ ਨੇ। ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਰਥਿਕ ਮੰਦੀ ਦੇ ਪੂਰਨ ਸੰਕੇਤ ਨੇ। ਕਾਰਾਂ ਦੀ ਵਿਕਰੀ ਘਟ ਰਹੀ ਹੈ, ਰੁਜ਼ਗਾਰ ਘਟ ਰਿਹਾ ਹੈ। ਫਿਰ ਜਿਹੜਾ ਸਾਡਾ ਸੈਕੰਡਰੀ ਸੈਕਟਰ ਹੁੰਦਾ ਹੈ, ਖੇਤੀਬਾੜੀ ਪ੍ਰਾਇਮਰੀ ਹੈ, ਸੈਕੰਡਰੀ ਸੈਕਟਰ ਸਾਡਾ, ਚਾਹੇ ਉਹਦੇ 'ਚ ਸਰਵਿਸ ਹੈ, ਚਾਹੇ ਉਹਦੇ 'ਚ ਕੰਸਟਰਕਸ਼ਨ ਆ ਗਿਆ, ਚਾਹੇ ਉਹਦੇ ਵਿੱਚ ਅੱਗੇ ਮੈਨੂਫੈਕਚਰਿੰਗ ਸੈਕਟਰ ਆ ਗਿਆ, ਇਹ ਸਾਰੇ ਬਦਹਾਲ ਨੇ ਸਾਹਿਬ। ਤਾਂ ਉਸ ਸੂਰਤ ਦੇ ਵਿੱਚ ਤੁਸੀਂ ਦੇਖੋ ਕਿ ਇਸ ਦੇਸ਼ ਦਾ ਸਰਮਾਇਆ, ਇਹ ਲੋਕਾਂ ਦਾ ਹੀ ਸਰਮਾਇਆ ਹੈ ਸਾਹਿਬ, ਕਿਵੇਂ ਲੁੱਟਿਆ ਜਾ ਰਿਹਾ। ਮੈਂ ਤੁਹਾਨੂੰ ਹਕੀਕਤ ਜਿਹੜੀ 9 ਲੱਖ ਕਰੋੜ ਜਾਂ 11 ਲੱਖ ਕਰੋੜ ਵਾਲੀ ਉਹ ਅੱਡ ਤੋਂ ਦੱਸੀ ਹੈ।
ਉਹ ਅੱਡ ਤੋਂ ਦੱਸੀ ਹੈ ਕਿ ਉਹ ਤੇ ਹੈ ਹੀ ਹੈ, ਉਹਦੇ ਵਿੱਚ ਅਧੂਰਾ ਸੱਚ ਬੋਲਿਆ ਜਾਂਦਾ ਹੈ, ਉਸ ਨੂੰ ਆਪਾਂ ਦੂਜੇ ਪੱਖ ਤੋਂ ਵੀ ਛੋਹ ਲਿਆ। ਪਰ ਆਹ ਤਾਂ ਬਿਲਕੁਲ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਪੰਜਾਬੀ ਚ ਕਹਿੰਦੇ ਆ ਨਾ, ਲੋਹੜਾ ਵੱਜਣ ਵਾਲੀ ਗੱਲ ਆ ਕਿ ਜਿਹੜੇ ਬੰਦੇ ਇਸ ਕਰਜ਼ੇ ਨੂੰ ਅਦਾ ਕਰ ਸਕਦੇ ਆ, ਉਹ ਵੀ ਨੱਪ ਕੇ ਬੈਠੇ ਆ ਸਰ। ਤੇ ਇੱਕ ਛੋਟਾ ਜਿਹਾ ਕਿਸਾਨ ਡਿਫਾਲਟ ਕਰ ਜਾਵੇ, ਉਹਦੀ ਜਾਂ ਤਾਂ ਲਿਮਟ ਰੀਨਿਊਅਲ ਕਰਨ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਜਾਂ ਉਹਦੀਆਂ ਤਸਵੀਰਾਂ ਲਾ ਦਿੱਤੀਆਂ ਜਾਂਦੀਆਂ। ਸਰ, ਜੇ ਉਹ ਕਰਜ਼ਾ ਨਹੀਂ ਮੋੜਦਾ ਤੇ ਇੱਕ ਮੌਕੇ ਤੇ ਉਹਦੀ ਕੁਰਕੀ ਆ ਜਾਂਦੀ ਹੈ। ਪਰ ਇਹ ਉਹ ਲੋਕ ਆ ਜਿਹੜੇ ਕਿਸੇ ਚੀਜ਼ ਤੋਂ ਡਰਦੇ ਨਹੀਂ। ਇਸ ਦੇਸ਼ ਦੇ ਵਿੱਚ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਕਿੰਨੇ ਲੋਕ ਆ ਜਿਹੜੇ ਇੱਥੋਂ ਝੋਲੇ ਭਰਦੇ ਆ, ਬੈਗ ਭਰਦੇ ਆ, ਜਹਾਜ਼ ਭਰਦੇ ਆ, ਇੱਥੋਂ ਨਿਕਲ ਜਾਂਦੇ ਆ, ਇਸ ਦੇਸ਼ ਦਾ ਧਨ ਲੁੱਟ ਕੇ ਚਲੇ ਜਾਂਦੇ ਆ, ਦੌੜ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਲਿਆਉਣ ਵਾਸਤੇ ਕੀ ਹੁੰਦਾ, ਉਹ ਸਭ ਦੇ ਸਾਹਮਣੇ ਆ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਆਮ ਲੋਕਾਂ ਨੂੰ ਵੀ ਪਤਾ ਲੱਗੇ ਕਿ ਆਮ ਲੋਕਾਂ ਦਾ ਪੈਸਾ ਜਿਹੜਾ ਹੈ ਉਹ ਕਿੰਨੀ ਆਸਾਨੀ ਦੇ ਨਾਲ ਬੈਂਕਾਂ 'ਚੋਂ ਇਉਂ ਕੱਢਿਆ ਜਾਂਦਾ, ਜਿਵੇਂ ਅੱਗੇ ਪੁਰਾਣੀਆਂ ਫਿਲਮਾਂ 'ਚ ਦੱਗੜ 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 ਕਰਦੇ ਘੋੜਿਆਂ ਤੇ ਡਕੈਤ ਆਉਂਦੇ ਸੀਗੇ ਕਿ ਬੰਦੂਕ ਤਾਣ ਕੇ ਕਹਿੰਦੇ ਸੀ ਕਿ ਬੈਂਕ ਲੁੱਟਣਾ। ਨਹੀਂ ਸਰ, ਅੱਜ ਕੱਲ੍ਹ ਕੁਛ ਨਹੀਂ ਹੈ। ਅੱਜ ਕੱਲ੍ਹ ਮੇਹੁਲ ਭਾਈ ਜਾਂਦਾ, ਕਿਉਂਕਿ ਉਹਨੂੰ ਨਰਿੰਦਰ ਮੋਦੀ ਭਾਈ ਦੱਸਦੇ ਆ, ਤਾਂ ਉਹ ਜਾਂਦਾ, ਉਹ ਕਹਿੰਦਾ ਕਿ ਮੈਨੂੰ ਇੰਨਾ ਲੋਨ ਚਾਹੀਦਾ, ਉਹ ਲੈਂਦਾ, ਫਿਰ ਉਹ ਆਪਣੇ ਕੰਮਕਾਰ ਖੜ੍ਹੇ ਕਰਦਾ, ਕੰਮਕਾਰ ਚੱਲੀ ਜਾਂਦੇ। ਗੀਤਾਂਜਲੀ ਤੁਸੀਂ ਦੇਖਿਆ ਹੋਣਾ ਕਿੱਡੇ ਕਿੱਡੇ ਸ਼ੋਰੂਮ ਹੈ, ਕੰਮਕਾਰ ਚੱਲੀ ਜਾਂਦਾ, ਪਰ ਉਹ ਲੋਕਾਂ ਦਾ ਪੈਸਾ ਨੱਪ ਕੇ ਆਓ ਗਿਆ, ਜਿਵੇਂ ਰੇਡਰ ਹੱਥ ਲਾ ਕੇ ਕਹਿੰਦੇ ਨਾ, ਆਓ ਟੱਚ ਮਾਰ ਕੇ ਆਓ ਗਿਆ, ਆਓ ਗਿਆ ਤੇ ਆਓ ਗਿਆ। ਬਸ ਆਹ ਕਹਾਣੀ ਆ। ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।